ਬਾਜ਼ਾਰ ਦੇ ਵਿੱਚੋਂ ਆਪਾਂ ਨੂੰ ਇਹ ਬੇਲਪੂਰੀ ਦੀ ਇੱਕ ਪਲੇਟ ਹੈ ਜਿਹੜੀ 60-70 ਰੁਪਏ ਦੀ ਮਿਲਦੀ ਹੈ, ਇੰਨੀ ਮਹਿੰਗੀ ਮਿਲਦੀ ਆ, ਪਰ ਇੰਨੇ ਕੁ ਮੁੱਲ ਦੇ ਵਿੱਚ ਹੈ ਜਿਹੜਾ ਆਪਾਂ ਘਰ ਦੇ ਵਿੱਚ ਇੱਕ ਡੋਂਗਾ ਭਰ ਕੇ ਪੂਰੇ ਪਰਿਵਾਰ ਲਈ ਇਹ ਬੇਲਪੂਰੀ ਬਣਾ ਲਾਂਗੇ ਤੇ ਬਹੁਤ ਹੀ ਚਟਪਟੀ ਬਣ ਕੇ ਤਿਆਰ ਹੋਊਗੀ। ਇਹਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਜਿਹੜੀ ਬਹੁਤ ਹੀ ਸਸਤੇ ਮੁੱਲ 'ਚ ਜਿਹੜੀ ਬੇਲਪੂਰੀ ਬਣਾ ਕੇ ਤਿਆਰ ਕਰ ਲਾਂਗੇ। ਬਾਜ਼ਾਰ ਦੇ ਵਿੱਚੋਂ ਜੇਕਰ ਆਪਾਂ ਬੇਲਪੂਰੀ ਖਾ ਕੇ ਆਉਣੇ ਨਾ, 60 ਰੁਪਏ ਦੀ ਆਪਾਂ ਨੂੰ ਇੱਕ ਪਲੇਟ ਮਿਲਦੀ ਹੈ, ਇਸ ਤੋਂ ਮਹਿੰਗੀ ਵੀ ਮਿਲ ਸਕਦੀ ਆ, ਪਰ ਘਰ ਦੇ ਵਿੱਚ ਇੰਨਾ ਕੁ ਖਰਚਾ ਕਰਕੇ ਆਪਾਂ ਜਿਹੜੀ ਬੇਲਪੂਰੀ ਸਾਰੇ ਪਰਿਵਾਰ ਲਈ ਬਣਾ ਸਕਦੇ ਹਾਂ। ਤੇ ਘਰ ਦੇ ਵਿੱਚ ਜਿਹੜੀਆਂ ਕਿਚਨ ਦੇ ਵਿੱਚ ਹਰ ਵਕਤ ਚੀਜ਼ਾਂ ਹੁੰਦੀਆਂ, ਜਿਹੜੀਆਂ ਸਬਜ਼ੀਆਂ ਹੁੰਦੀਆਂ, ਜਿਹੜਾ ਸਲਾਦ ਹੁੰਦਾ, ਉਹਦੇ ਨਾਲ ਹੀ ਆਪਾਂ ਇਹ ਤਿਆਰ ਕਰ ਲਾਂਗੇ। ਬਹੁਤ ਹੀ ਆਸਾਨ ਰੈਸਪੀ ਹੈ ਜੀ। ਤੁਸੀਂ ਇਸ ਰੈਸਪੀ ਨੂੰ ਸਿੱਖਣ ਦੇ ਲਈ ਇਸ ਵੀਡੀਓ ਦੇ ਨਾਲ ਜੁੜੇ ਰਹੋ, ਪੂਰਾ ਦੇਖਿਓ ਵੀਡੀਓ ਨੂੰ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਤੇ ਹੁਣ ਜੀ ਸਭ ਤੋਂ ਪਹਿਲਾਂ ਨਾ ਇੱਕ ਖੁੱਲੇ ਬਰਤਨ ਦੇ ਵਿੱਚ ਆਪਾਂ ਫਿੱਕੀਆਂ ਖਿੱਲਾਂ ਐਡ ਕਰਾਂਗੇ, ਇੱਕ ਕੌਲੀ ਭਰ ਕੇ ਵੱਡੀ। ਅੱਧੀ ਕੌਲੀ ਆਪਾਂ ਇਸ ਭੁਜੀਏ ਦੀ ਐਡ ਕਰਾਂਗੇ। ਦੋ ਤਿੰਨ ਤਰ੍ਹਾਂ ਦਾ ਭੁਜੀਆ ਵਰਤਾਂਗੇ ਇਹਦੇ ਵਿੱਚ। ਥੋੜ੍ਹੀਆਂ ਜਿਹੀਆਂ ਤਾਂ ਪਕੌੜੀਆਂ ਵੇਸਣ ਦੀਆਂ, ਥੋੜੇ ਜਿਹੇ ਭੁੱਜੇ ਹੋਏ ਛੋਲੇ ਆ ਮਸਾਲੇ ਵਾਲੇ ਤੇ ਗਿਰੀਆਂ ਨੇ ਮੂੰਗਫਲੀ ਦੀਆਂ। ਥੋੜਾ ਜਿਹਾ ਪਾਪੜੀ ਭੁਜੀਆ ਐਡ ਕਰ ਦਿਆਂਗੇ ਤੇ ਥੋੜ੍ਹੀਆਂ ਜਿਹੀਆਂ ਆਪਾਂ ਆਹ ਨਮਕੀਨ ਐਡ ਕਰ ਦਿਆਂਗੇ। ਤੇ ਹੁਣ ਜੀ ਆਪਾਂ ਮਿਕਸ ਭੁਜੀਆ ਐਡ ਕਰ ਦਿਆਂਗੇ। ਇਹ ਥੋੜਾ ਜਿਹਾ ਮਿੱਠਾ, ਥੋੜਾ ਜਿਹਾ ਖੱਟਾ ਹੈਗਾ। ਤੇ ਹੁਣ ਜੀ ਥੋੜੀ ਜਿਹੀ ਬੂੰਦੀ ਐਡ ਕਰ ਦਿਆਂਗੇ। ਤੇ ਹੁਣ ਜੀ ਬਰੀਕ ਕੱਟਿਆ ਹੋਇਆ ਪਿਆਜ਼ ਐਡ ਕਰ ਦਿਆਂਗੇ ਇਹਦੇ 'ਚ ਆਪਾਂ। ਇਸ ਤਰੀਕੇ ਨਾਲ ਮੈਂ ਬਰੀਕ ਕੱਟ ਲਿਆ ਸੀਗਾ। ਬਰੀਕ ਕੱਟਿਆ ਹੋਇਆ ਟਮਾਟਰ ਐਡ ਕਰ ਦਿਆਂਗੇ ਤੇ ਬਰੀਕ ਕੱਟਿਆ ਹੋਇਆ ਥੋੜਾ ਜਿਹਾ ਖੀਰਾ ਐਡ ਕਰ ਦਿਆਂਗੇ। ਥੋੜ੍ਹੀਆਂ ਜਿਹੀਆਂ ਕਸ਼ਮੀਰੀ ਲਾਲ ਮਿਰਚਾਂ ਐਡ ਕਰ ਦਿਆਂਗੇ। ਆਪਾਂ ਹਰੀਆਂ ਮਿਰਚਾਂ ਨਹੀਂ ਐਡ ਕੀਤੀਆਂ, ਬਾਕੀ ਜਿਹੜੇ ਆਪਾਂ ਭੁਜੀਏ ਐਡ ਕੀਤੇ ਉਹਨਾਂ 'ਚ ਵੀ ਮਿਰਚਾਂ, ਇਸ ਕਰਕੇ ਤੁਸੀਂ ਆਪਣੇ ਸਵਾਦ ਅਨੁਸਾਰ ਐਡ ਕਰਿਓ। ਬਿਲਕੁਲ ਹੀ ਥੋੜਾ ਜਿਹਾ ਚਾਟ ਮਸਾਲਾ ਐਡ ਕਰਾਂਗੇ। ਤੇ ਹੁਣ ਜੀ ਇੱਕ ਕੌਲੀ ਦੇ ਵਿੱਚ ਨਾ ਆਪਾਂ ਟੋਮੈਟੋ ਕੈਚਅਪ ਐਡ ਕਰਾਂਗੇ 2-3 ਚਮਚ। ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰਾਂਗੇ ਇਹਦੇ ਵਿੱਚ, 2 ਕੁ ਚਮਚ, ਜ਼ਿਆਦਾ ਨਹੀਂ। ਤੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਤੇ ਹੁਣ ਜੀ ਥੋੜਾ ਜਿਹਾ ਹਰਾ ਧਨੀਆ ਬਰੀਕ ਕੱਟ ਕੇ ਐਡ ਕਰ ਦਿਆਂਗੇ, ਮੈਂ ਫਰੈਸ਼ ਤੋੜਿਆ ਸੀਗਾ। ਇਸ ਤਰੀਕੇ ਨਾਲ ਬਹੁਤ ਹੀ ਵਧੀਆ ਝਟਪਟ ਹੈ ਜਿਹੜੀ ਇਹ ਬੇਲਪੂਰੀ ਬਣ ਜਾਂਦੀ ਆ। ਤੁਸੀਂ ਇਕੱਲੇ ਪਿਆਜ਼ ਤੇ ਟਮਾਟਰ ਵੀ ਵਰਤ ਸਕਦੇ ਹੋ, ਇਕੱਲੇ ਪਿਆਜ਼ ਵੀ ਵਰਤ ਸਕਦੇ ਹੋ। ਤੇ ਹੁਣ ਜੀ ਜਿਹੜੀ ਇਹ ਟੋਮੈਟੋ ਕੈਚਅਪ ਰੱਖੀ ਸੀ ਨਾ ਆਪਾਂ ਪਾਣੀ ਐਡ ਕਰਕੇ, ਸਾਰੀ ਇਹਦੇ ਵਿੱਚ ਐਡ ਕਰ ਦਿਆਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ। ਤੁਸੀਂ ਨਾ ਕਿਸੇ ਵੀ ਖੁੱਲੇ ਬਰਤਨ ਦੇ ਵਿੱਚ ਹੈ ਜਿਹੜਾ ਇਹਨੂੰ ਬਣਾਇਓ ਵੀ ਆਸਾਨੀ ਨਾਲ ਮਿਕਸ ਕਰ ਸਕੋ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਲਿਆ। ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ, ਬਹੁਤ ਹੀ ਚਟਪਟੀ ਜਿਹੀ ਬੇਲਪੂਰੀ। ਹੁਣ ਜੀ ਆਪਣੇ ਕੋਲੇ ਹੈਗੀਆਂ ਤੇ ਪਾਪੜੀਆਂ, ਤੇ ਇਹਨਾਂ ਨੂੰ ਥੋੜਾ ਜਿਹਾ ਕ੍ਰਸ਼ ਕਰਕੇ ਨਾ ਇਸ ਤਰੀਕੇ ਨਾਲ ਇਹ ਐਡ ਕਰਾਂਗੇ। ਥੋੜੇ ਜਿਹੇ ਨਾ ਛੋਟੇ ਛੋਟੇ ਟੁਕੜੇ ਕਰ ਲਾਂਗੇ ਇਹਨਾਂ ਦੇ। ਤੇ ਹੁਣ ਜੀ ਆਪਾਂ ਪਾਪੜੀ ਨੂੰ ਵੀ ਮਿਕਸ ਕਰ ਦਿਆਂਗੇ ਵਿੱਚ। ਤੇ ਲਓ ਜੀ, ਇਹ ਆਪਣੀ ਬੇਲਪੂਰੀ ਹੈ ਜਿਹੜੀ ਚਟਪਟ ਬਣ ਗਈ, ਬਹੁਤ ਹੀ ਟੇਸਟੀ ਬਣੂਗੀ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਟਰਾਈ ਕਰਿਓ। ਤੇ ਹੁਣ ਆਪਾਂ ਇਹਨੂੰ ਸਰਵ ਕਰ ਲੈਂਦੇ ਆ। ਤੇ ਹੁਣ ਜੀ ਇਸ ਤਰੀਕੇ ਨਾਲ ਆਪਾਂ ਇਹਨੂੰ ਇੱਕ ਕੌਲੀ ਦੇ ਵਿੱਚ ਸਰਵ ਕਰ ਲਾਂਗੇ, ਚਾਹੇ ਤੁਸੀਂ ਕਿਸੇ ਵੀ ਪਲੇਟ ਦੇ ਵਿੱਚ ਸਰਵ ਕਰ ਲਿਓ।
ਤੇ ਹੁਣ ਜੀ ਆਪਾਂ ਇਹਨੂੰ ਕੌਲੀ ਦੇ ਵਿੱਚ ਸਰਵ ਕਰ ਲਿਆ ਤੇ ਉੱਪਰੋਂ ਆਪਾਂ ਆਲੂ ਭੁਜੀਆ ਪਾ ਦਿਆਂਗੇ ਥੋੜਾ ਜਿਹਾ, ਜ਼ਿਆਦਾ ਨਹੀਂ। ਤੇ ਇਸ ਤਰੀਕੇ ਨਾਲ ਜਿਹੜੀ ਇੱਕ ਪਾਪੜੀ ਰੱਖ ਦਿਆਂਗੇ ਆਪਾਂ। ਤੇ ਲਓ ਜੀ, ਇਹ ਬੇਲਪੂਰੀ ਹੈ ਜਿਹੜੀ ਬਿਲਕੁਲ ਝਟਪਟ ਬਣ ਕੇ ਹੋ ਗਈ ਤਿਆਰ ਖਾਣ ਦੇ ਲਈ ਚਟਪਟੀ ਜੀ। ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਝਟਪਟ ਆਪਾਂ ਘਰ ਦੇ ਵਿੱਚ ਇਹ ਬੇਲਪੂਰੀ ਤਿਆਰ ਕਰ ਲਈ। ਬਾਜ਼ਾਰ ਦੇ ਵਿੱਚੋਂ ਜੇ ਆਪਾਂ ਖਾ ਕੇ ਆਉਣੇ ਆ ਨਾ, 50 ਜਾਂ 60 ਰੁਪਏ ਦੀ ਇੱਕ ਪਲੇਟ ਆਪਾਂ ਨੂੰ ਮਿਲਦੀ ਆ, ਪਰ ਇੰਨੇ ਕੁ ਪੈਸਿਆਂ 'ਚ ਨਾ ਆਪਾਂ ਸਾਰੇ ਪਰਿਵਾਰ ਲਈ ਜਿਹੜਾ ਇੱਕ ਡੋਂਗਾ ਭਰ ਕੇ ਬੇਲਪੂਰੀ ਬਣਾ ਸਕਦੇ ਹਾਂ। ਤੇ ਘਰ ਦੇ ਵਿੱਚ ਆ ਜਿਹੜੀ ਬਹੁਤ ਹੀ ਵਧੀਆ ਤੁਸੀਂ ਇਹ ਤਿਆਰ ਕਰ ਲਓਗੇ ਘੱਟ ਤੋਂ ਘੱਟ ਸਮਾਨ ਦੇ ਨਾਲ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰੇ ਟਰਾਈ ਕਰਿਓ ਜੀ। ਜੇਕਰ ਤੁਹਾਨੂੰ ਇਹ ਰੈਸਪੀ, ਇਹ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।